ਨਿਆ ਸਿੰਘ ਵਾਲਿਓ ਤੁਹਾਡੇ ਝਾੜੂ ਦੀ ਬਿਮਾਰੀ ਘਟੀ ਕਿ ਨਹੀਂ ਹੈ ਬੜੀ ਦੇਰ ਦੀ ਬਿਮਾਰੀ ਤੁਹਾਨੂੰ ਪਈ ਹੈ ਮਤਲਬ 10 ਸਾਲ ਹੋ ਗਏ ਹੈ 10 ਸਾਲ ਸਹੀ ਮੈਨੇ ਤੇ ਤੁਸੀਂ ਸਾਰੇ ਅਕਾਲੀ ਦਲ ਨਾਲ ਬੇਇਨਸਾਫੀ ਕਰ ਰਹੇ ਹੋ ਅਕਾਲੀ ਦਲ ਤੁਹਾਡੀ ਮਾਂ ਪਾਰਟੀ ਹੈ ਖੋਡੀ ਜੱਥੇਬੰਦੀ ਹੈ ਖਾਲਸਾ ਪੰਥ ਦੀ ਫੌਜ ਹੈ ਕਿਸਾਨਾਂ ਦੀ ਫੌਜ ਹੈ ਗਰੀਬ ਦੀ ਫੌਜ ਹੈ ਜੇ ਕਾਲੀ ਦਲ ਤਗੜਾ ਤੇ ਤੁਸੀਂ ਤਗੜੇ ਹੋ ਕਾਲੀ ਦਲ ਕਮਜ਼ੋਰ ਹੈ ਤੇ ਅਪਾ ਸਾਰੇ ਕਮਜ਼ੋਰ ਹੈ ਆ ਜਿੰਨੇ ਆਉਂਦੇ ਐ ਲੁੱਟ ਕੇ ਚਲੇ ਜਾਂਦੇ ਐ ਹੁਣ ਜੇ ਤੁਸੀਂ ਪਿਛਲੇ 50 ਸਾਲ ਦਾ ਸਾਹਬ ਜੋੜੀਏ ਉਹ ਤੋਂ ਅੱਗੇ ਨਾ ਪਿੱਛੇ ਨਾ ਜਾਈ 50 ਸਾਲ ਹੀ ਲੈ ਲਈਏ 22 ਸਾਲ ਸਤਾ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਰਹੇ ਆ ਅਕਾਲੀ ਗਲ ਦੀ ਗਵਾਈ ਕਰਕੇ 15 ਸਾਲ ਰਾਸ਼ਪਤੀ ਰਾਜ ਰਿਹਾ ਹੈ ਬਾਕੀ ਸਮਾਂ ਕਾਂਗਰਸ ਦੇ ਮੁੱਖ ਮੰਤਰੀ ਰਹੇ ਆ ਮੇਰੇ ਕਿਸਾਨ ਵੀਰ ਬੈਠੇ ਆ ਮੈਂ ਉਹਨਾਂ ਨੂੰ ਪੰਜ ਸਵਾਲ ਪੁੱਛਣਾ ਚਾਹਣਾ ਪਹਿਲਾ ਸਵਾਲ ਤੁਹਾਨੂੰ ਕਿਊਵਲ ਕਨੈਕਸ਼ਨ ਕਿਹਨੇ ਦਿੱਤੇ 15 ਲੱਖ ਕਿਊਵਲ ਕਨੈਕਸ਼ਨ ਪੰਜਾਬ ਦਾ ਹੈ ਮੈਂ ਆਰ ਡੀ ਆਈ ਤੋ ਕਢਾਇਆ ਸਾਢੇ 13 ਲੱਖ ਕਿਊਵਲ ਕਨੈਕਸ਼ਨ ਬਾਦਲ ਸਾਹਿਬ ਨੇ ਦਿੱਤੇ ਉਹਨਾਂ ਕਿਊਵਲ ਕਨੈਕਸ਼ਨ ਵਿੱਚ ਬਿਜਲੀ ਮੁਫਤ ਦੇਣ ਵਾਲੇ ਬਾਦਲ ਸਾਹਿਬ ਨੈਰਾ ਬਣਾਉਣ ਵਾਲੇ ਬਾਦਲ ਸਾਹਿਬ ਕਸੀਆਂ ਬਣਾਉਣ ਵਾਲੇ ਬਾਦਲ ਸਾਹਿਬ ਪੱਕੇ ਖਾਲੇ ਥੋੜੇ ਬਣਾਉਣ ਵਾਲੇ ਬਾਦਲ ਸਾਹਿਬ ਅੰਡਰਗ੍ਰਾਊਂਡ ਪਾਈਪ ਰੇ ਨਾ ਪਾਣੀ ਭੇਜਣ ਵਾਲੇ ਬਾਦਲ ਸਾਹਿਬ ਮੰਡੀਆਂ ਬਣਾਉਣ ਵਾਲੇ ਬਾਦਲ ਸਾਹਿਬ ਟਰੈਕਟਰਾਂ ਦੇ ਟੈਕਸ ਮਾਫ ਕਰਨ ਵਾਲੇ ਬਾਦਲ ਸਾਹਿਬ ਇੱਕ ਚੀਜ਼ ਦੱਸ ਦਿਓ ਕਾਂਗਰਸ ਦੀ ਤੇ ਜਾਂ ਕਿਸੇ ਹੋਰ ਦੀ ਹੋਏ ਆ ਜਿਹੜੀ ਐਮਐਸਪੀ ਸਾਨੂੰ ਝੋਨਾ ਤੇ ਕਣਕ ਦੀ ਮਿਲ ਰਹੀ ਹੈ 1968 ਵਿੱਚ ਬਾਦਲ ਸਾਹਿਬ ਨੇ ਮੋਰਚਾ ਲਾ ਕੇ ਦਿੱਲੀੋਂ ਮਨਜ਼ੂਰ ਕਰਾਈ ਨਹੀਂ ਤਾਂ ਰੁੱਲ ਜਾਣਾ ਸੀ ਆਪਾਂ ਆਪਣੇ ਮੇਰੇ ਗਰੀਬ ਭਰਾ ਬੈਠੇ ਆ ਆਟਾ ਦਲ ਦੇਣ ਵਾਲਾ ਬਾਦਲ ਸਾਹਿਬ ਸ਼ਗਨ ਸਕੀਮ ਲਿਆਉਣ ਵਾਲਾ ਬਾਦਲ ਸਾਹਿਬ ਪੈਨਸ਼ਨਾਂ ਦੇਣ ਵਾਲਾ ਬਾਦਲ ਸਾਹਿਬ 200 ਯੂਨਿਟ ਬਿਜਲੀ ਦੇ ਮਾਫ ਕਰਨ ਵਾਲਾ ਬਾਦਲ ਸਾਹਿਬ ਐਸੀ ਬੱਚਿਆਂ ਨੂੰ ਮੁਫਤ ਪੜ੍ਹਾਈ ਦੀ ਸਕਾਲਰਸ਼ਿਪ ਦੇਣ ਵਾਲੇ ਬਾਦਲ ਸਾਹਿਬ ਇਹਨਾਂ ਨੇ ਦੇਣਾ ਕੀ ਸੀ ਆਟਾ ਦਾਲ ਵੀ ਬੰਦ ਹੋਈ ਛਗੜ ਵੀ ਬੰਦ ਐਸੀ ਸਕਾਲਰਸ਼ਿਪ ਵੀ ਬੰਦ ਪੈਨਸ਼ਨਾਂ ਕੱਟ ਦਿੱਤੀਆਂ ਆਪਾਂ ਤਾਂ ਆਪਣਾ ਹੀ ਨੁਕਸਾਨ ਕਰਾਇਆ ਤੁਸੀਂ ਪਿੰਡਾਂ 'ਚ ਦੇਖ ਲਓ ਜੇ ਤੁਸੀਂ ਆਪਣੇ ਪਿੰਡ ਜਾਓਗੇ ਜੇ ਵਾਟਰ ਬਾਕਸ ਹੋਊਗਾ ਪਤਾ ਕਰੋਗੇ ਤੇ ਬਣਿਆ ਕਾਲੀ ਸਰਕਾਰ 'ਚ ਜੇ ਤੁਹਾਡੇ ਉੱਤੇ ਸਕੂਲ ਬਣਿਆ ਹੋਊਗਾ ਕਾਲੀ ਸਰਕਾਰ 'ਚ ਸੜਕਾਂ ਲਿੰਕ ਰੋਡ ਬਣਾਉਣ ਵਾਲੇ ਜਿੰਦਾ ਦੋਦਾ ਸੀ ਮੰਡੀ ਬੋਰਡ ਸੀ ਦੇਖੋ ਸਾਰੀ ਕਿੰਨੀਆਂ ਲੜਕਾ ਫਰਕਾ ਬਣਾਈਆਂ ਮੋਗੇ ਵਾਲਿਓ ਅੱਜ ਮੋਗੇ ਤੋਂ ਤੁਸੀਂ ਦਿੱਲੀ ਜਾਂਦੇ ਹੋ ਮੋਗੇ ਤੋਂ ਗੁਰੂ ਅਨੰਦ ਆਪਣੇ ਜਾਂਦੇ ਆਂ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਆਂ ਮੋਗੇ ਤੋਂ ਜਲੰਧਰ ਜਾਂਦੇ ਆਂ ਮੋਗੇ ਤੋਂ ਚੰਡੀਗੜ੍ਹ ਜਾਂਦੇ ਆਂ ਕਹਿ ਜੀਆਂ ਸੜਕਾਂ ਐ ਪਹਿਲੇ ਡਰ ਲੱਗਦਾ ਹੁੰਦਾ ਸੀ ਕਿ ਐਕਸੀਡੈਂਟ ਨਾ ਹੋ ਜੇ ਅੱਜ ਅੱਖਾਂ ਮੀਚ ਕੇ ਚਲਾਉਣੀ ਹੈ ਇਆਂ 6 6 ਲੈਂਦੀਆਂ ਸਰਕਾ ਬਣਾਉਣ ਵਾਲਾ ਕਾਲੀ ਦਲ ਬੋਲ ਸੋਨਹਾ ਆਪ ਬਿਜਲੀ ਪਹਿਲੇ ਯਾਦ ਕਰੋ ਕੱਟ ਲੱਗਦੇ ਸੀ 7 ਘੰਟੇ 8 ਘੰਟੇ 10 ਘੰਟੇ ਆ ਥਰਮਲ ਪਲੈਂਟ ਬਣਾ ਕੇ ਤੁਹਾਡੀ ਬਜਲੀ ਸਰਵਿਸ ਕਰਨ ਵਾਲਾ ਕਾਲੀ ਦਲ 에어ਪੋਰਟ ਬਣਾਉਣ ਵਾਲਾ ਕਾਲੀ ਦਲ ਯੂਨੀਅਨਸਟੀਆਂ ਬਣਾਉਣ ਵਾਲਾ ਕਾਲੀ ਦਲ ਬਾਬਾ ਫਰੀਦ ਤੋਂ ਲੈ ਕੇ ਐਮ ਵਰਗੇ ਹਸਪਤਾਲ ਲਿਆਉਣ ਵਾਲਾ ਕਾਲੀ ਦਲ ਰਿਫਾਇਨਰੀਆਂ ਵਰਗੀਆਂ ਫੈਕਰੀਆਂ ਲਿਆਉਣ ਵਾਲਾ ਕਾਲੀ ਦਲ ਦੱਸੋ ਇੱਕ ਨਿਸ਼ਾਨੀ ਤੇ ਦੱਸ ਦੇਣ ਇੱਕ ਨਿਸ਼ਾਨੀ ਕਾਂਗਰਸ ਦੀ ਇੱਕ ਨਿਸ਼ਾਨੀ ਆ ਦਿੱਲੀ ਵਾਲੀ ਪਾਰਟੀ ਆਪ ਦੀ ਅ ਲੜਾਈ ਕੋਈ ਕਹੇ ਇੱਕ ਪਾਸੇ ਥੋੜੀ ਜਿਹੀ ਜਥੇਬੰਦੀ ਕੌਮ ਦੀ ਜਥੇਬੰਦੀ ਪੰਜਾਬ ਦੀ ਜਥੇਬੰਦੀ ਅਕਾਲੀ ਦਲ ਖੇਤਰੀ ਪਾਰਟੀ ਦੂਜੇ ਪਾਸੇ ਆ ਦਿੱਲੀ ਵਾਲੀਆਂ ਪਾਰਟੀਆਂ ਆ ਆਪਾਂ ਕਿਉਂ بار-ਬਾਰ ਉਹਨਾਂ ਦੀ ਗੱਲਾਂ ਚ ਆ ਜਾਂਦੇ ਆਂ ਹਰ ਵਾਰ ਆਪਾਂ ਗੱਲਾਂ ਚ ਆ ਜਾਂਦੇ ਆਂ 5 ਸਾਲ ਪਛਟਾਉਣੇ ਆਂ 5 ਸਾਲ ਕਿੰਨੀ ਵਧੀਆ ਸਰਕਾਰ ਚੱਲ ਰਹੀ ਸੀ ਰੋਡ ਡਵੈਲਪਮੈਂਟ ਤੁਹਾਨੂੰ ਗ੍ਰਾਂਟਾਂ ਉਹਨੀਆਂ ਸੀ ਚੀਜ਼ਾਂ ਬਣ ਰਹੀਆਂ ਸੀ ਹਰ ਸ਼ੁਲਤ ਸੀ ਕੈਪਟਨ ਅਮਰਿੰਦਰ ਨੇ ਝੂਠੀ ਸੌਖਾ ਲਈ ਤੇ ਸਾਰੇ ਕਹਿੰਦੇ ਇੱਕ காங்கிரஸ் ਕੈਪਟਨ ਨੂੰ ਬਣਾ ਦਿਓ ਤੇ 5 ਸਾਲ ਰਿਕਾਂ ਲੱਗੀਆਂ ਜਿਹੜੀਆਂ ਸੜਕਾਂ ਬੜੀਆਂ ਸੀ ਰੁਕ ਗਈਆਂ ਸਾਰਾ ਕੁਝ ਰੁਕ ਗਿਆ ਉਹਦੇ ਬਾਅਦ ਲੋਕਾਂ ਨੇ ਦੂਜੀਆਂ ਨੈਸ਼ਨਲ ਪਾਰਟੀਆਂ ਨੇ ਸੋਚਿਆ ਕਿ ਪੰਜਾਬ ਦੇ ਲੋਕ ਤਾਂ ਗੱਲਾਂ 'ਚ ਬੜੀ ਛੇਤੀ ਆਉਂਦੇ ਆ ਆ ਝਾੜੂ ਵਾਲੇ ਆ ਗਏ ਝਾੜੂ ਵਾਲਿਆਂ ਨੇ ਸੋਚਿਆ ਆਪਾਂ ਵੀ ਠੱਗੀ ਮਾਰ ਲਈਏ ਉਹ ਵੀ ਆ ਗਏ ਕੱਲੇ ਕੰਧਾਂ ਤੇ ਲਿਖਿਆ ਇੱਕ ਮੌਕਾ ਝਾੜੂ ਨੂੰ ਦੇ ਦਿਓ ਐ ਨਹੀਂ ਦੇਖਿਆ ਉਮੀਦਵਾਰ ਕਿਹੜੇ ਉਮੀਦਵਾਰ ਤਾਂ ਦੇਖੇ ਨਹੀਂ ਤੁਸੀਂ ਝਾੜੂ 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 ਕਰਦੇ ਕਰਦੇ 92 ਸੀਟਾਂ ਦਿਵਾ ਦੀਆਂ ਤੇ ਹੁਣ ਲੱਭਦੇ ਹੋ ਕਿਹਦੇ ਕੈਪਟਨ ਕੈਪਟਨ ਉਹ ਕਹਿੰਦਾ ਸੀ 1000 ਰੁਪਿਆ ਦਊਗਾ 2500 ਦਊਗਾ ਇਹ ਦਊਗਾ ਉਹ ਦਊਗਾ ਉਹ ਅਕਾਲੀ ਦਲ ਇਹ ਸੱਚਾ ਸੁੱਚਾ ਜਿਹੜਾ ਜੋ ਜਵਾਨ ਕਰਦਾ ਖੜਦਾ ਹੈ ਅਕਾਲੀ ਦਲ ਕਿਉਂ ਖੜਦਾ ਹੈ ਕਿਉਂਕਿ ਸਾਡਾ ਘਰ ਹੈ ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ ਰਹਿਣਾ ਇੱਥੇ ਹੈ ਇਨਾ ਮੰਗੂ ਨਹੀਂ ਕਿ ਜੇ ਨਾ ਗੱਲ ਬਣੀ ਤੇ ਦੁਕਾਨ ਬਦਲ ਕੇ ਅਸੀਂ ਹੋਰ ਸੂਬੇ ਜਿੱ ਲੈ ਜਾਗੇ ਆ ਝਾੜੀਆਂ ਨੂੰ ਪਤਾ ਹੈ ਕਿ ਅੱਗੇ ਤੋਂ ਵੋਟ ਪੈਣੀ ਨਹੀਂ ਤੇ ਹੁਣ ਜਿੰਨਾ ਲੁੱਟ ਲੋ ਅੱਜ ਹੋ ਕੀ ਰਿਹਾ ਹਾਲਾਤ ਨਸ਼ਾ ਘਰ ਘਰ ਪਚਾਦਾ ਮੈਂ ਐਸਐਸਪੀ ਨੂੰ ਪੁੱਛਿਆ ਐਸਐਸਪੀ ਕਹਿਣ ਲੱਗੇ ਜੀ ਕੀ ਕਰੀਏ ਸਾਡੇ ਐਮਐਲਏ ਫੜ ਨਹੀਂ ਦਿੰਦੇ ਨਸ਼ੇ ਵੇਚਣ ਵਾਲੇ ਨੂੰ ਕਿਉਂਕਿ ਉਹਨਾਂ ਤੋਂ ਮਹੀਨਾ ਲਈ ਜਾਂਦੇ ਆ ਕੋਈ 10 ਲੱਖ ਲਈ ਜਾਂਦਾ ਕੋਈ 15 ਲੱਖ ਮਹੀਨਾ ਲਈ ਜਾਂਦੇ ਆ ਆ ਹਾਲਾਤ ਬਣ ਗਏ ਗੁੰਡਾ ਗਰਦੀ ਦਾ ਰਾਜ ਹੈ ਫਰੋਤੀਆਂ ਲਈ ਜਾ ਰਿਹਾ ਮੈਂ ਜਿਹੜੇ ਸ਼ਹਿਰ ਜਾਣਾ ਬਾਗੇ ਪਰਾਨੇ ਗਿਆ ਮੇਰੇ ਕੋਲ ਵਪਾਰੀ ਆਏ ਕਿ ਸਾਨੂੰ ਕੋਈ 10 ਲੱਖ ਲੈ ਗਿਆ ਕੋਈ 20 ਲੱਖ ਲੈ ਗਿਆ ਖੋ ਕੇ ਆ ਪੰਜਾਬ ਦਾ ਆਪਣਾ ਕਿਵੇਂ ਰਹਿਣਾ ਇੱਥੇ ਸਾਰੇ ਵਪਾਰੀ ਆਪਣਾ ਵਪਾਰ ਛੱਡ ਕੇ ਦੂਜੇ ਸੂਬਿਆਂ ਜਾਣ ਲੱਗ ਗਏ ਕੀ ਆਪਾਂ ਆਪਣਾ ਕੌਮ ਨੂੰ ਆਪਣੇ ਪੰਜਾਬ ਖਤਮ ਕਰ ਦੇਣਾ ਜੇ ਤੁਹਾਨੂੰ ਪਤਾ ਹੈ ਕੀ ਸਾਰਾ ਤੁਸੀਂ ਥੋੜਾ ਆਪਣਾ ਬਣਾਉਣ ਵਾਲਾ ਕਾਲੀਦਲਾ ਤਜਰਬੇ ਕਿਉਂ ਕਰਦੇ ਆਪਾਂ ਆਪਣੇ ਤਾਂ ਸਿਆਣੇ ਗੁਜਰਾਤੀ ਹੈ ਗੁਜਰਾਤੀ ਆਪਣੇ ਸਿਆਣੇ ਹੈ 35 ਸਾਲ ਹੋ ਗਏ ਲਗਾਤਾਰ ਮੋਦੀ ਨੂੰ ਬਣਾਉਂਦੇ ਉਹਨਾਂ ਨੂੰ ਉਹਨਾਂ ਨੂੰ ਪਤਾ ਹੈ ਕਿ ਜੋ ਕੁਝ ਮਿਲਦਾ ਮੋਦੀ ਨੇ ਦੇਣਾ ਸਾਨੂੰ ਸਾਨੂੰ ਲੋੜ ਹੀ ਨਹੀਂ ਆ ਝਾੜੂ ਵਾਲੇ ਵੀ ਉੱਥੇ ਗਏ ਸੀ ਠੱਗੀ ਮਾਰਨ ਪਰ ਜੁੱਤੀਆਂ ਮਾਰ ਕੇ ਭਜਾਤਾ ਉਹਨਾਂ ਨੇ ਇਸ ਕਰਕੇ ਹੱਥ ਜੋੜ ਕੇ ਬੇਨਤੀ ਕਰਦਾ ਬਚਾ ਲੋ ਪੰਜਾਬ ਜੇ ਆਪਣਾ ਘਰ ਹੈ ਜੇ ਆ ਖਤਮ ਹੋ ਗਿਆ ਪੰਜਾਬ ਸਾਰੇ ਡੁੱਬ ਜਾਣਗੇ ਫਿਰ ਕੋਈ ਸੁਪੀਰ ਸਿੰਘ ਬਾਦਲ ਦੀ ਗੱਲ ਨਹੀਂ ਜਿਸ ਦਾ ਆਪਣੇ ਮੱਖਣ ਦੀ ਗੱਲ ਨਹੀਂ ਜਾਂ ਕਿਸੇ ਹੋਰ ਦੀ ਗੱਲ ਨਹੀਂ ਇਹ ਗੱਲ ਥੋੜੀ ਹੈ ਥੋੜੀ ਵਿਕਾਰ ਦੀ ਗੱਲ ਹੈ ਥੋੜੇ ਪੰਜਾਬ ਦੀ ਹੈ ਅੱਜ ਦੇਖੋ ਤੁਹਾਡਾ ਕੀ ਹਾਲ ਹੈ ਆਪਣੇ ਕਿਸਾਨ ਤੁਹਾਨੂੰ ਬਾਡਰ ਨਹੀਂ ਡੱਪਨ ਦਿੰਦੇ ਕਿਉਂ ਨਹੀਂ ਡੱਪਨ ਦਿੰਦੇ ਕਿਉਂਕਿ ਦਿੱਲੀ ਵਾਲੀਆਂ ਪਾਰਟੀਆਂ ਤੁਸੀਂ ਦੇਖ ਲਓ ਭਗਵੰਤ ਮਾਨ ਤੇ ਹਮੇਸ਼ਾ ਇਕੱਠੇ ਹੋ ਕੇ ਤੁਹਾਨੂੰ ਬਾਰਡਰ ਤੇ ਨਹੀਂ ਡੰਬਨ ਦਿੰਦਾ ਜੇ ਕਾਲੀ ਸਰਕਾਰ ਹੁੰਦੀ ਇਹਨਾਂ ਦੀ ਹਿੰਮਤ ਨਹੀਂ ਹੋਣੀ ਸੀ ਤੁਹਾਡੇ ਪੰਜਾਬ ਦੇ ਬਾਰਡਰ ਤੇ ਬੈਰੀਅਰ ਲਾ ਦੇਣੇ ਹਿੰਮਤ ਨਹੀਂ ਹੋਣੀ ਸੀ ਇੱਕ ਮੈਂ ਇੱਕ ਇੱਕ ਮੈਂ ਤੁਹਾਨੂੰ ਹੋਰ ਗੱਲ ਕਹਿਣਾ ਚਾਹੁੰਦਾ फोटो फोटो भुल तो एक जून एक जून, जून है एक जून चालीस साल पहले इंदिरा गांधी ने टैंका तोपा ते चालीस साल पहले दरबार साहब से हमला आखो ਪਰ ਹੁਣ ਕੀ ਪਰ ਜਦਰ ਜੀ ਤਿੰਨ ਵਾਰ ਉਹਦੇ ਬਾਅਦ ਤੁਸੀਂ ਕਾਂਗਰਸ ਦੀ ਸਰਕਾਰ ਬਣਾਤੀ ਆਪਣੇ ਸੂਬੇ ਜਿੱਥੇ ਟੈਂਕਾਂ ਤੋਂ ਪੜਾਏ ਦਰਬਾਰ ਸਾਹਿਬ ਤੇ ਹਮਲਾ ਕੀਤਾ ਹੋਏ ਉਥੇ ਆਪਣੇ ਹੀ ਸਿੱਖਾਂ ਨੇ ਉਹਨਾਂ ਨੂੰ ਸਰਕਾਰ ਬਣਾਤੀ ਫਿਰ 40 ਸਾਲ ਪਹਿਲੇ ਆਪਣੇ ਭੈਣ ਭਰਾ ਭਾਵੇਂ ਕਾਨਪੁਰ, ਨਾਗਪੁਰ, ਕਲਕੱਤੇ ਜਿੱਥੇ ਕੋਈ ਸਿੱਖ ਦੇਖਦਾ ਸੀ ਉਹਨੂੰ ਗਲਾ ਫੜ ਕੇ ਅੱਗ ਲਾ ਦਿੰਦੇ ਹੁੰਦੇ ਸੀ ਇੱਕ ਬੰਦ ਕਾਂਗਰਸ ਨੇ ਉਹਨਾਂ ਲੀਡਰ ਇੱਕ ਵੀ ਫੜ ਨਹੀਂ ਦਿੱਤਾ ਦਿੱਲੀ ਵਾਲੀਆਂ ਪਾਰਟੀ ਨੇ ਤੇ ਫਿਰ ਵੀ ਆਪਾ ਵੋਟਾਂ ਪਾਉਣੇ ਆ ਜੇ ਉਸੇ ਦਿਨ ਜੇ ਉਸੇ ਦਿਨ ਵੋਟਾਂ ਜੇ ਉਸੇ ਦਿਨ ਵੋਟਾਂ ਤੇ ਫਿਰ ਨਹੀਂ ਬਦਲਾ ਲਓਗੇ ਫਿਰ ਮੇਰੇ ਕੋਲ ਇਹਦਾ ਕੋਈ ਜਵਾਬ ਨਹੀਂ ਹੈ ਦੇਖੋ ਮੁਸਲਮਾਨ ਭਾਈਚਾਰਾ ਭਾਵੇਂ ਕੁਝ ਮਰਜ਼ੀ ਹੋ ਜਾਏ ਬੀਜੇਪੀ ਨੂੰ ਨਹੀਂ ਵੋਟ ਪਊਗਾ ਕਿਉਂਕਿ ਉਹ ਸੋਚਦੇ ਆ ਕਿ ਬਾਬਰੀ ਮਸਜ ਸਾਡੀ ਢਾਈ ਹੈ ਇੱਥੇ ਜਿਹੜਾ ਆਊਗਾ ਜਿਹੜਾ ਸੇਖ ਆਊਗਾ ਨਾਲ ਖੜੇ ਹੋਊਗਾ ਦੋ ਗਨ ਮੈਂ ਨਾ ਪਿੱਛੇ ਕਾਂਗਰਸ ਆਮਲ ਹੋ ਜਾਂਦੇ ਆ ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ ਹੈ ਭੁੱਲੋ ਨਾ ਦੂਜੀ ਗੱਲ ਮੈਂ ਕਹਿਣਾ ਚਾਹਣਾ ਹੈ ਆ ਕੋਈ ਮੁੱਖ ਮੰਤਰੀ ਹੈ ਭਗਵੰਤ ਮਾਨ ਕਿੱਥੇ ਬਾਦਲ ਸਾਹਿਬ ਕਿੱਥੇ ਬਾਦਲ ਸਾਹਿਬ ਜਿਨ੍ਹਾਂ ਨੇ 20 22 ਸਾਲ ਮੁੱਖ ਮੰਤਰੀ ਕੀਤੀ ਸੀ ਉਹਦੇ ਘਰਾਂ ਜਾ ਕੇ ਲੀਡਰ ਇੱਕ ਰਾਤ ਨੂੰ ਨਹੀਂ ਬੰਦਾ